ਅਜਨਾਲਾ ਪੁਲਿਸ ਨੇ ਤੀਹ ਬੋਰ ਚਾਈਨਾ ਮੇਡ Pistol ਨਾਲ ਦੋ ਨੌਜਵਾਨ ਕੀਤੇ ਗ੍ਰਿਫਤਾਰ। ਨੌਜਵਾਨਾਂ ਤੇ ਮਾਮਲਾ ਦਰਜ ਕਰ ਕਾਰਵਾਈ ਕੀਤੀ ਸ਼ੁਰੂ। ਆਜ਼ਾਦੀ ਦਿਹਾੜੇ ਨੂੰ ਲੈ ਕੇ ਪੁਲਿਸ ਵੱਲੋਂ ਕੀਤੀ ਜਾ ਰਹੀ ਸਪੈਸ਼ਲ ਚੈਕਿੰਗ ਦੌਰਾਨ ਅਜਨਾਲਾ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ, ਜਦੋਂ ਦੋ ਨੌਜਵਾਨਾਂ ਨੂੰ ਇੱਕ ਚਾਈਨਾ ਮੇਡ ਤੀਹ ਬੋਰ Pistol ਨਾਲ ਗ੍ਰਿਫਤਾਰ ਕੀਤਾ ਗਿਆ, ਜਿੱਥੇ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਸ ਸੰਬੰਧੀ ਥਾਣਾ ਅਜਨਾਲਾ ਦੇ S H O Harchand Singh ਨੇ ਦੱਸਿਆ ਕਿ ਪੰਦਰਾਂ ਅਗਸਤ ਨੂੰ ਲੈ ਕੇ ਪੁਲਿਸ ਵੱਲੋਂ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਸੀ, ਜਿਸ ਦੌਰਾਨ ਦੋ ਨੌਜਵਾਨਾਂ ਨੂੰ ਤੀਹ ਬੋਰ ਚਾਈਨਾ ਮੇਡ Pistol ਨਾਲ ਗ੍ਰਿਫਤਾਰ ਕੀਤਾ ਹੈ। ਉਹਨਾਂ ਕਿਹਾ ਕਿ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਇਹਨਾਂ ਕੋਲੋਂ ਅਤੇ ਇਹਨਾਂ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਜਿਸ ਦੌਰਾਨ ਹੋਰ ਵੀ ਕਈ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਸਰ, ਕੀ ਮਾਮਲਾ ਹੈ ਜਿਹੜਾ ਪਿਸਤੌਲ ਫੜਿਆ ਹੈ?
ਇਹ ਜੀ ਅਹ, ਜਿਹੜਾ ਪੰਦਰਾਂ ਅਗਸਤ ਕਰਕੇ ਵਹੀਕਲਾਂ ਦੀ ਚੈਕਿੰਗ ਚੱਲ ਰਹੀ ਆ ਤੇ ਚੈਕਿੰਗ ਦੌਰਾਨ ਜਿਹੜਾ ਵਾ ਇਹਨਾਂ ਨੂੰ ਰੋਕ ਕੇ ਚੈੱਕ ਕੀਤਾ ਸੀ ਤੇ ਇਹਨਾਂ ਦੇ ਕੋਲੋਂ ਇੱਕ ਚਾਈਨਾ ਮੇਡ ਤੀਹ ਬੋਰ ਦਾ Pistol ਜਿਹੜਾ ਬਰਾਮਦ ਹੋਇਆ ਵਾ। ਇਹਨਾਂ ਚੋਂ ਇੱਕ ਦਾ ਨਾਂ ਜਸਪਾਲ ਆ ਤੇ ਇੱਕ ਦਾ ਨਾਂ ਸੁਖਦੇਵ ਆ, ਰਾਜੇਤਾਲ ਅਤੇ ਅਟਲਗੜ੍ਹ ਪਿੰਡ ਦੇ ਰਹਿਣ ਵਾਲੇ, ਘਰਿੰਡੇ ਥਾਣੇ ਨਾਲ ਰਿਲੇਟਡ ਹੈ ਤੇ ਇਹਨਾਂ ਦੀ ਜਿਹੜੀ ਆ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹ ਕਿੱਥੋਂ ਲੈ ਕੇ ਆਏ ਆ ਤੇ ਕਿੱਥੇ ਦੇਣ ਜਾ ਰਹੇ ਸੀ ਜਾਂ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਜਾ ਰਹੇ ਸੀਗੇ, ਇਹ ਸਾਰੀਆਂ ਚੀਜ਼ਾਂ ਦੀ ਜਿਹੜੀ ਆ ਥਾਰੋਲੀ ਇਨਵੈਸਟੀਗੇਸ਼ਨ ਹੋਊਗੀ ਤੇ ਜਿਹੜਾ ਲੌਜੀਕਲੀ ਐਂਡ ਹੈ ਇਹਦਾ, ਉਹਦੇ ਤੋਂ ਬਾਅਦ ਮੁੜ ਕੇ ਜਿਹੜਾ ਇਹਨਾਂ ਨੂੰ ਅਸੀਂ ਦੁਬਾਰਾ ਅੰਤਮ ਰਿਪੋਰਟ ਕੋਰਟ 'ਚ ਪੇਸ਼ ਕਰਾਂਗੇ।
ਸਰ, ਕਿੱਥੋਂ ਗ੍ਰਿਫਤਾਰ ਕੀਤੇ ਗਏ ਹੈ?
ਇਹ ਆ ਬਿਲਕੁਲ ਆ ਜਿਹੜਾ ਚਮਿਆਰੀ ਰੋਡ ਆ, ਇਧਰੋਂ ਆ ਰਹੇ ਸੀਗੇ ਜੀ, ਗੁੱਜੇ ਪੀਰ ਲਾਗੋਂ।
ਠੀਕ ਹੈ ਸਰ, ਹੋਰ ਕੋਈ ਮਾਮਲੇ ਪਹਿਲਾਂ ਵੀ ਕੋਈ ਦਰਜ ਹੈ ਇਹਨਾਂ ਤੇ?
ਇਹਨਾਂ ਦਾ ਹੁਣ ਜਿਹੜਾ ਪੈਸ ਆਈਡੀ ਆ ਉਹ ਚੈੱਕ ਕੀਤਾ ਵਾ, ਉਹਦੇ ਮੁਤਾਬਕ ਹੋ ਸਕਦਾ ਪਰਚੇ ਦਰਜ ਹੋਣ, ਪਰ ਇਹ ਜੇਲ੍ਹ 'ਚ ਨਹੀਂ ਪਹਿਲਾਂ ਗਏ। ਹੁਣ ਉਹਦਾ ਜਿਹੜਾ ਰਿਕਾਰਡ ਆ ਨੌਂ ਨੰਬਰ ਉੱਥੋਂ ਦਾ ਘਰਿੰਡੇ ਥਾਣੇ ਦਾ, ਉੱਥੋਂ ਚੈੱਕ ਕਰ ਰਹੇ ਹਾਂ।
ਸਰ, ਇਲਾਕੇ 'ਚ ਘੁੰਮ ਰਹੇ ਸੀ, ਕੀ ਕਾਰ ਅ, ਕੋਈ ਘਟਨਾ ਨੂੰ ਅੰਜਾਮ ਦੇਣਾ ਸੀ ਇਹਨਾਂ ਨੇ?
ਮੇ ਬੀ ਕੋਈ ਇਨਸੀਡੈਂਟ ਕਰ ਸਕਦੇ ਸੀਗੇ। ਅਹ ਜਿਹੜਾ ਅਹ ਪੰਦਰਾਂ ਅਗਸਤ ਕਰਕੇ ਮੁਸਤੈਦੀ ਨਾਲ ਚੈਕਿੰਗ ਕੀਤੀ ਜਾ ਰਹੀ ਆ, ਉਹਦੇ ਦੌਰਾਨ ਜਿਹੜਾ ਵਾ ਇਹਨਾਂ ਨੂੰ ਕਾਬੂ ਕੀਤਾ ਗਿਆ ਵਾ।
ਸ਼ਰਾਰਤੀ ਅਨਸਰਾਂ ਨੂੰ ਕੀ ਤਾੜਨਾ?
ਮੇਰੀ ਅ, ਤੁਹਾਡੇ ਚੈਨਲ ਦੇ ਮਾਧਿਅਮ ਮਾਧਿਅਮ ਰਾਹੀਂ ਇਹੋ ਹੀ ਕ੍ਰਿਮੀਨਲਸ ਨੂੰ ਤਾੜਨਾ ਵਾ ਕਿ ਅ, ਜਿਹੜਾ ਵਾ ਸਟੇਟ ਦੇ ਵਿੱਚ ਪੀਸ ਬਣਾ ਕੇ ਰੱਖਣ, ਕੋਈ ਵੀ ਵਾਰਦਾਤ ਕਰਨ ਤੋਂ ਪਹਿਲਾਂ ਪੰਜਾਹ ਵਾਰੀ ਸੋਚਣ ਕਿ ਕਾਨੂੰਨ ਦੇ ਹੱਥ ਬਹੁਤ ਲੰਬੇ ਆ, ਉਹ ਬਚ ਨਹੀਂ ਸਕਦੇ ਕਿਸੇ ਵੀ ਸੂਰਤ ਦੇ ਵਿੱਚ। ਅੱਜ ਨਹੀਂ ਤੇ ਕੱਲ ਫੜੇ ਹੀ ਜਾਂਦੇ ਆ। ਔਰ ਫੜਨ ਤੋਂ ਬਾਅਦ ਅ, ਜਿਹੜੀ ਹੁਣ ਨਵੇਂ ਕਾਨੂੰਨਾਂ ਦੇ ਵਿੱਚ ਅਮੈਂਡਮੈਂਟ ਹੋਈ ਆ, ਉਹਦੇ ਚ ਸਜ਼ਾ ਜਿਹੜੀ ਆ, ਕਨਵਿਕਸ਼ਨ ਜਿਹੜੀ ਆ, ਉਹ ਬਹੁਤ ਅ, ਲੰਬੀ ਚੌੜੀ ਆ ਤੇ ਪਲੱਸ ਹੈ ਬਹੁਤ ਜਲਦੀ ਹੋ ਜਾਂਦੀ ਆ। ਇਸ ਕਰਕੇ ਅ, ਹਰ ਜਿਹੜਾ ਵਾ ਨੌਜਵਾਨ ਸਾਡਾ ਜਿਹੜਾ ਵਾ ਉਹਨੂੰ ਨੇਕ ਨੀਤੀ ਦੇ ਨਾਲ ਸਟੇਟ ਦੇ ਹਿੱਤਾਂ ਦੇ ਵਿੱਚ ਕੰਮ ਕਰਨਾ ਚਾਹੀਦਾ ਵਾ, ਨਾ ਕਿ ਕੋਈ ਕ੍ਰਿਮੀਨਲ ਐਕਟੀਵਿਟੀ ਕਰਕੇ ਸਾਡੇ ਸਟੇਟ ਦਾ ਮਾਹੌਲ ਖਰਾਬ ਕਰਨਾ ਚਾਹੀਦਾ ਵਾ।